ਪ੍ਰੋਟੈਸਟ ਦੇ ਨਾਲ ਜੇ ਆਪਾਂ ਕਹੀਏ ਗੱਲ ਨਸ਼ੇ ਦੀ ਠੱਲ ਪੈ ਸਕਦੀ ਆ, ਅਜਿਹੀਆਂ ਰੁਕ ਸਕਦੇ ਨੇ?
ਪੰਜਾਬ ਨੂੰ ਤੁਸੀਂ ਬਚਾਉਣਾ ਨਾ ਇਸ ਟਾਈਮ ਤੇ ਹੁਣ ਰਾਜਨੀਤੀ ਨੂੰ ਛੱਡ ਕੇ ਜ਼ਮੀਨੀ ਤੌਰ ਤੇ ਕੰਮ ਕਰਨਾ ਪੈਣਾ। ਕਹਿੰਦੇ ਤੁਸੀਂ ਕਹਿੰਦਾ ਡਰਾਮਾ ਕੀਤਾ, ਅਗਰ ਪੰਜਾਬ ਬਚਾਉਣ ਵਾਸਤੇ ਮੈਨੂੰ ਇਹੋ ਜਿਹੇ ਰੋਜ਼ ਡਰਾਮੇ ਕਰਨੇ ਪੈਣ, ਮੈਂ ਰੋਜ਼ ਡਰਾਮੇ ਕਰੂੰਗਾ ਇਹੋ ਜਿਹੇ।
ਸੈਂਡ ਵੀ ਕਹਿੰਦੇ ਸ਼ਿਵ ਸੈਨਾ ਦੇ ਨਾਲ ਜੁੜਿਆ ਹੋਇਆ, ਸੈਂਡ ਵੀ ਇਕੱਲਾ ਨਜ਼ਰ ਆ ਰਿਹਾ, ਬਾਕੀ ਸ਼ਿਵ ਸੈਨਾ ਆਗੂ ਕਿੱਥੇ ਸੀ?
ਇਹ ਮੁੱਦਾ ਇਕੱਲੀ ਸ਼ਿਵ ਸੈਨਾ ਦਾ ਨਹੀਂ ਸੀ, ਇਹ ਹਰ ਇੱਕ ਘਰ ਦਾ ਉਹ ਮੁੱਦਾ ਜਿਨ੍ਹਾਂ ਦੇ ਘਰ ਦੇ ਵਿੱਚ ਪੰਜਾਬ ਦੇ ਵਿੱਚ ਨੌਜਵਾਨ ਜਾਂ ਉਹਨਾਂ ਦੇ ਬੱਚੇ ਵੱਸਦੇ ਆ। ਪੰਜਾਬ ਅਗਰ ਪੰਜਾਬ ਦੀ ਸਰਕਾਰ ਚਾਹਵੇ ਨਾ ਤੇ ਕਿ ਸੂਈ ਦੇ ਨੱਕੇ ਦੇ ਬਰਾਬਰ ਵੀ ਇੱਥੇ ਤੁਸੀਂ ਨਸ਼ਾ ਨਹੀਂ ਵੇਚ ਸਕਦੇ।
ਸਰਕਾਰ ਆ ਕੇ ਸਾਡੇ ਮੂੰਹ ਦੇ ਵਿੱਚ ਨਹੀਂ ਪਾ ਜਾਂਦੀ। ਇੰਨਾ ਤਾਂ ਸਾਨੂੰ ਵੀ ਸਿਆਣੇ ਬਣਨਾ ਚਾਹੀਦਾ, ਅਵੇਅਰ ਹੋਣਾ ਚਾਹੀਦਾ, ਨਸ਼ੇ ਨਾਲ ਸਾਡੀ ਬਰਬਾਦੀ।
ਭਾਜੀ ਪਿੱਛੇ ਨਫਰੀ ਹੈ ਨਹੀਂ ਗੀ, ਇੱਥੇ ਨਸ਼ਾ ਵਿਕੂ। ਅਗਰ ਪੰਜਾਬ ਅਗਰ ਪੁਲਿਸ ਦਾ ਡਰ ਹੀ ਨਹੀਂ ਹੋਊਗਾ, ਪੁਲਿਸ ਹੀ ਨਹੀਂ ਚੌਂਕ 'ਚ ਖੜੀ ਹੋਊਗੀ ਜਾਂ ਕੋਈ ਥਾਣੇ 'ਚ ਪ੍ਰੋਪਰ ਨਫਰੀ ਨਹੀਂ ਹੋਊਗੀ ਤਾਂ ਨਸ਼ਾ ਵਿਕੂਗਾ, ਉੱਥੇ ਪੁਲਿਸ ਦਾ ਕੀ ਕਸੂਰ ਆ?
ਇਸ ਨੂੰ ਡਰਾਮਾ ਵੀ ਆਖਿਆ ਗਿਆ, ਸਟੰਟਬਾਜ਼ੀ ਵੀ ਆਖੀ ਗਿਆ। ਹਾਲਾਂਕਿ ਤੁਸੀਂ ਪਹਿਲਾਂ ਗੀਤ ਵੀ ਗਾਏ, ਕਹਿੰਦੇ ਵਿਵਾਦਾਂ ਦੇ ਵਿੱਚ ਆ ਜਾਓ, ਮੀਡੀਆ ਦੇ ਵਿੱਚ ਆ ਜਾਓ, ਪਬਲਿਸਿਟੀ ਮਿਲ ਜੂਗੀ ਤੁਹਾਨੂੰ।
ਜਿੰਨਾ ਮਰਜ਼ੀ ਮੇਰੀ ਲੱਤਾਂ ਖਿੱਚੋ, ਜਿੰਨਾ ਮਰਜ਼ੀ ਮੈਨੂੰ ਗਲਤ ਕਹੋ, ਜਿੰਨਾ ਮਰਜ਼ੀ ਜੋ ਤੁਹਾਡੇ ਕੋਲ ਕਹਿ ਹੁੰਦਾ ਕਰੋ, ਮੇਰਾ ਜੋ ਮਨ ਕਰੂੰਗਾ ਮੈਂ ਕਰੂੰਗਾ। ਤਾਂ ਸਾਡੇ ਕਹਿੰਦੇ ਸਾਡੇ ਜੋ ਪੰਜਾਬ ਆ ਜਿਹੜੇ ਇੱਕ ਚਿੜੀ ਦੇ ਪੰਜੇ ਜਿੰਨਾ ਅਸੀਂ ਸਾਂਭ ਲਾਂਗੇ, ਹੁਣ ਸਾਂਭ ਲਓ, ਕਰੋ ਨਾ। ਸ਼ਰੇਆਮ ਨਸ਼ਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ, ਸ਼ਰੇਆਮ ਗੁੰਡਾਗਰਦੀ ਹੋ ਰਹੀ, ਸ਼ਰੇਆਮ ਗੈਂਗਸਟਰਬਾਜ਼ ਹੋ ਰਹੀ, ਸ਼ਰੇਆਮ ਅੱਤਵਾਦੀ ਇੱਥੇ ਫੜੇ ਜਾ ਰਹੇ ਆ, ਥ੍ਰੈਟਸ ਇੰਨੀ ਵੱਧ ਰਹੀ ਹੈ। ਕੀ ਹੋ ਰਿਹਾ ਭਾਜੀ ਮੈਨੂੰ ਦੱਸੋ।
ਸਤਿ ਸ਼੍ਰੀ ਅਕਾਲ, ਤੁਸੀਂ ਸਾਡੇ ਫੇਸਬੁੱਕ ਪੇਜ ਨਾਲ ਜੁੜੇ ਹੋਏ ਹੋ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਅਹਿਮ ਮੁੱਦਾ ਬਣਿਆ ਹੋਇਆ ਨਸ਼ਾ। ਸਰਕਾਰਾਂ ਭਾਵੇਂ ਵੱਖ-ਵੱਖ ਆਈਆਂ ਪਰ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪੰਜਾਬੀ ਗਾਇਕ ਸੈਂਡ ਵੀ ਮੇਰੇ ਨਾਲ ਮੌਜੂਦ ਨੇ, ਹਾਲਾਂਕਿ ਸ਼ਿਵ ਸੈਨਾ ਆਗੂ ਦੇ ਤੌਰ ਤੇ ਜਾਣੇ ਜਾਂਦੇ ਨੇ, ਪਰ ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਲੱਗਦਾ ਜਿਹੜਾ ਤੁਸੀਂ ਪ੍ਰੋਟੈਸਟ ਕੀਤਾ ਜਾ ਕੇ ਲੁਧਿਆਣਾ ਦੇ ਵਿੱਚ ਪ੍ਰੋਟੈਸਟ ਕਰਦੇ ਹੋ, ਪ੍ਰੋਟੈਸਟ ਦੇ ਨਾਲ ਜੇ ਆਪਾਂ ਕਹੀਏ ਗੱਲ ਨਸ਼ੇ ਦੀ ਠੱਲ ਪੈ ਸਕਦੀ ਆ, ਅਜਿਹੀਆਂ ਰੁਕ ਸਕਦੇ ਨੇ?
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ। ਭਾਜੀ, ਗੱਲ ਇਹ ਹੈ ਕਿ ਪੰਜਾਬ, ਗੱਲ ਕਰਦੇ ਪੰਜਾਬ ਦੀ, ਅਗਰ ਪੰਜਾਬ ਨੂੰ ਤੁਸੀਂ ਬਚਾਉਣਾ ਨਾ ਇਸ ਟਾਈਮ ਤੇ, ਹੁਣ ਰਾਜਨੀਤੀ ਨੂੰ ਛੱਡ ਕੇ ਜ਼ਮੀਨੀ ਤੌਰ ਤੇ ਕੰਮ ਕਰਨਾ ਪੈਣਾ। ਮੈਂ ਕੱਲ ਕੀ ਕੀਤਾ, ਆਪਣੇ ਮੈਨੂੰ ਬੜੇ ਲੀਡਰਾਂ ਦੇ ਫੋਨ ਆਏ ਕੱਲ, ਬੜੇ ਬੜੇ ਲੋਕਾਂ ਦੇ ਫੋਨ ਆਏ ਕਿ ਨਹੀਂ, ਤੁਸੀਂ ਇਦਾਂ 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 ਕਰੋ, ਕੁਛ ਵੀ ਪਰਚਾ ਦਰਜ ਹੋ ਸਕਦਾ, ਕੁਛ ਵੀ ਹੋ ਸਕਦਾ, ਪੰਜਾਬ ਸਰਕਾਰ ਦੇ ਖਿਲਾਫ ਬੋਲਣਾ ਵਾ ਕੋਈ ਭਾਜੀ ਛੋਟੀ ਗੱਲ ਨਹੀਂ ਹੈਗੀ। ਮੈਂ ਆਪਣੇ ਆਪ ਨੂੰ ਹਰ ਪਾਸਿਓਂ, ਚਾਹੇ ਮੈਂ ਮਤਲਬ ਆਪਣੇ ਆਪ ਨੂੰ ਬਹੁਤ ਵੱਡੀ ਇੱਕ ਮੁਸੀਬਤ 'ਚ ਵੀ ਪਾ ਸਕਦਾ ਸੀ ਕੱਲ, ਪਰ ਮੇਰਾ ਫਰਜ਼ ਸੀ ਪੰਜਾਬ ਨੂੰ ਬਚਾਉਣਾ। ਪੰਜਾਬ ਹੁਣ ਮੈਨੂੰ ਕੱਲ ਕਈਆਂ ਨੇ ਕਿਹਾ, ਕਹਿੰਦੇ ਤੁਸੀਂ ਡਰਾਮਾ ਕੀਤਾ। ਕੀ ਕਹਿੰਦੇ ਤੁਸੀਂ? ਕਹਿੰਦਾ ਡਰਾਮਾ ਕੀਤਾ। ਅਗਰ ਪੰਜਾਬ ਬਚਾਉਣ ਵਾਸਤੇ ਮੈਨੂੰ ਇਹੋ ਜਿਹੇ ਰੋਜ਼ ਡਰਾਮੇ ਕਰਨੇ ਪੈਣ, ਮੈਂ ਰੋਜ਼ ਡਰਾਮੇ ਕਰੂੰਗਾ ਇਹੋ ਜਿਹੇ, ਪਰ ਮੇਰੇ ਪੰਜਾਬੀ ਨੂੰ ਮੈਸੇਜ ਤਾਂ ਜਾਂਦਾ, ਪੰਜਾਬ ਸਰਕਾਰ ਨੂੰ ਤਾਂ ਮੈਸੇਜ ਜਾਂਦਾ ਨਾ, ਪੰਜਾਬੀਅਤ ਨੂੰ ਮੈਸੇਜ ਜਾਂਦਾ ਨਾ, ਪੰਜਾਬ ਪੁਲਿਸ ਨੂੰ ਮੈਸੇਜ ਜਾਂਦਾ ਨਾ ਕਿ ਉੱਥੇ ਐਦਾਂ ਲੋਕ ਮਰਦੇ। ਮੈਂ ਕੱਲ ਐਦਾਂ ਸੀਨ ਕਰਕੇ ਦਿਖਾਇਆ ਕਿ ਪੰਜਾਬ ਦੇ ਵਿੱਚ ਮਾਵਾਂ ਦੇ ਪੁੱਤ ਐਦਾਂ ਤੜਫ ਕੇ ਮਰਦੇ ਆ। ਮੇਰਾ ਮਕਸਦ ਆ ਸੀ, ਮੇਰਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ। ਔਰ ਮੈਨੂੰ ਐਪਰੀਸ਼ੀਏਟ ਵੀ ਬਹੁਤ ਲੋਕਾਂ ਨੇ ਕੀਤਾ, ਦੇਸ਼ ਵਿਦੇਸ਼ਾਂ ਚੋਂ ਮੈਨੂੰ ਕਾਲਸ ਆਏ ਨੇ ਕਿ ਤੁਸੀਂ ਜੋ sand v Punjabi ਤੁਸੀਂ ਜੋ ਵੀ ਕੀਤਾ, ਜੋ ਇੱਕ ਤਰ੍ਹਾਂ ਦਾ ਮੈਸੇਜ ਦੇਣ ਦਾ ਤੁਹਾਡਾ ਜਰੀਆ, ਸਾਨੂੰ ਬਹੁਤ ਵਧੀਆ ਲੱਗਿਆ। ਪਰ ਕਈਆਂ ਨੇ ਮੇਰਾ ਵਿਰੋਧ ਵੀ ਕੀਤਾ। ਪਰ ਕਹਿੰਦੇ ਹੁੰਦੇ ਨਾ, ਤੁਹਾਡੇ ਅਗਰ ਮਨ ਨੂੰ ਜੋ ਅੱਛਾ ਕੰਮ
ਮੈਂ ਤੁਹਾਨੂੰ ਟੋਕ ਰਿਹਾ, ਉੱਥੇ ਵੀ ਲੋਕ ਸਵਾਲ ਉਠਾ ਰਹੇ ਸੀ ਜਦੋਂ ਤੁਸੀਂ ਪ੍ਰੋਟੈਸਟ ਕਰ ਰਹੇ ਸੀ, sand v ਕਹਿੰਦੇ ਸ਼ਿਵ ਸੈਨਾ ਦੇ ਨਾਲ ਜੁੜਿਆ ਹੋਇਆ, sand v ਇਕੱਲਾ ਨਜ਼ਰ ਆ ਰਿਹਾ, ਬਾਕੀ ਸ਼ਿਵ ਸੈਨਾ ਆਗੂ ਕਿੱਥੇ ਸੀ?
ਪਹਿਲੀ ਗੱਲ ਤਾਂ ਜੀ ਇਹ ਜਿਹੜਾ ਮੁੱਦਾ ਸੀ ਇਹ ਇਕੱਲਾ ਸ਼ਿਵ ਸੈਨਾ ਦਾ ਨਹੀਂ ਸੀ, ਇਹ ਇੱਕ ਹਰ ਪੰਜਾਬੀ ਦਾ ਮੁੱਦਾ ਸੀ। ਪੰਜਾਬ ਦੇ ਵਿੱਚ ਵਸਦਾ ਵਾ ਉਹ, ਚਾਹੇ ਪੰਜਾਬ ਦੇ ਵਿੱਚ ਹਿੰਦੂ, ਸਿੱਖ, ਚਾਹੇ ਮੁਸਲਿਮ, ਈਸਾਈ, ਉਹ ਦਾ ਮੈਂਬਰ ਉੱਥੇ ਬੈਠਾ ਸੀਗਾ। ਔਰ ਉਹ ਵੀ ਮਾਵਾਂ ਉੱਥੇ ਬੈਠੀਆਂ ਸੀ ਜਿਨ੍ਹਾਂ ਦੇ ਪੁੱਤ ਓਵਰਡੋਜ਼ ਨਸ਼ੇ ਨਾਲ ਮਰ ਚੁੱਕੇ, ਉਹ ਵੀ ਮਾਵਾਂ ਕੱਲ ਬੈਠੀਆਂ ਸੀਗੀਆਂ। ਤੇ ਮੁੱਦਾ ਇਕੱਲੇ ਸ਼ਿਵ ਸੈਨਾ ਦਾ ਨਹੀਂ ਸੀ, ਇਹ ਹਰ ਇੱਕ ਘਰ ਦਾ ਉਹ ਮੁੱਦਾ ਜਿਨ੍ਹਾਂ ਦੇ ਘਰ ਦੇ ਵਿੱਚ ਪੰਜਾਬ ਦੇ ਵਿੱਚ ਨੌਜਵਾਨ ਜਾਂ ਉਹਨਾਂ ਦੇ ਬੱਚੇ ਵੱਸਦੇ ਆ। ਮੈਂ ਉਸ ਪ੍ਰੋਟੈਸਟ ਨੂੰ ਇਕੱਲੀ ਪਾਰਟੀ ਦਾ ਮੁੱਦਾ ਬਣਾ ਕੇ ਨਹੀਂ ਗਿਆ, ਮੈਂ ਹਰ ਉਹ ਪੰਜਾਬੀ ਦਾ ਮੁੱਦਾ ਬਣਾ ਕੇ ਗਿਆ ਕਿ ਜਿਹੜਾ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਪ੍ਰੋਟੈਸਟ।
ਕਿਹਦੇ ਖਿਲਾਫ ਤੁਸੀਂ ਪ੍ਰੋਟੈਸਟ ਕਰ ਰਹੇ ਸੀ?
ਮੈਂ ਖਿਲਾਫ, ਤੁਹਾਨੂੰ ਪਤਾ ਸਰਕਾਰ ਦੇ ਖਿਲਾਫ। ਉਹ ਭਾਜੀ ਸਰਕਾਰ ਜਾਵੇ ਇੱਥੋਂ, ਹੁਣ ਤੁਸੀਂ ਚੰਡੀਗੜ੍ਹ ਜਾਣਾ ਪਵੇ, ਬਾਰਡਰ ਤੇ ਜਾ ਕੇ ਸੀਟ ਬੈਲਟਾਂ ਪਾ ਲੈਂਦੇ ਹੋ। ਪੰਜਾਬ ਅਗਰ ਪੰਜਾਬ ਦੀ ਸਰਕਾਰ ਚਾਵੇ ਨਾ ਤੇ ਕਿ ਸੂਈ ਦੇ ਨੱਕੇ ਦੇ ਬਰਾਬਰ ਵੀ ਇੱਥੇ ਤੁਸੀਂ ਨਸ਼ਾ ਨਹੀਂ ਵੇਚ ਸਕਦੇ।
ਬਾਈ ਜੀ, ਸਰਕਾਰ ਦੀ ਗੱਲ ਕਰਦੇ ਹਾਂ ਅਸੀਂ, ਸਰਕਾਰ ਆ ਕੇ ਸਾਡੇ ਮੂੰਹ ਦੇ ਵਿੱਚ ਨਹੀਂ ਪਾ ਜਾਂਦੀ। ਇੰਨਾ ਤਾਂ ਸਾਨੂੰ ਵੀ ਸਿਆਣੇ ਬਣਨਾ ਚਾਹੀਦਾ, ਅਵੇਅਰ ਹੋਣਾ ਚਾਹੀਦਾ, ਨਸ਼ੇ ਨਾਲ ਸਾਡੀ ਬਰਬਾਦੀ ਹੁੰਦੀ ਹੈ।
ਗੱਲ ਇੱਕ ਗੱਲ ਦਾ ਆਪਾਂ ਸਿਆਣੇ ਕਹਿੰਦੇ ਨਾ, ਜਿਹੜੇ ਨੌਜਵਾਨ ਆ ਇਹਨੂੰ ਜਿੱਧਰ ਮਰਜ਼ੀ ਲਾ ਲਓ, ਕਹਿੰਦੇ ਨਾ ਬੱਚੇ ਦਾ ਜਿਹੜੀ ਬੁੱਧੀ ਹੁੰਦੀ ਬੱਚਿਆਂ ਲਈ ਹੁੰਦੀ ਹੈ, ਉਹਨੂੰ ਤੁਸੀਂ ਗਲਤ ਪਾਸੇ ਲਾ ਲਓ ਗਲਤ ਪਾਸੇ ਚੱਲੂਗਾ, ਸਹੀ ਪਾਸੇ ਲਾਉਂਗੇ ਸਹੀ ਪਾਸੇ ਚੱਲੂਗਾ। ਹੁਣ ਪੰਜਾਬ ਦੇ ਜੇ ਅਗਰ ਗਲਤ ਪਾਸੇ ਲਾਉਣ ਵਾਸਤੇ ਅਗਰ ਨਸ਼ਾ ਬਾਰਡਰਾਂ ਤੋਂ ਆ ਰਿਹਾ ਤੇ ਉਹਦੇ ਵਿੱਚ ਗਲਤੀ ਕਿਹਦੀ ਹੈ? ਸਰਕਾਰਾਂ ਦੀ ਗਲਤੀ ਹੈ, ਤੁਹਾਡੇ ਹੱਥ ਜਾਂ ਮੇਰੇ ਹੱਥ ਵਾਸਤਾ ਨਹੀਂ ਹੈਗਾ। ਅਗਰ ਉੱਥੇ ਸਖਤੀ ਕਰਨੀ ਹੈ, ਅਗਰ ਪੰਜਾਬ ਪੁਲਿਸ ਨੇ ਸਖਤੀ ਕਰਨੀ, ਉਹ ਪੰਜਾਬ ਸਰਕਾਰ ਨੇ ਕਰਾ ਕੇ ਦੇਣੀ ਹੈ ਨਾ। ਅਗਰ ਪੰਜਾਬ ਪੁਲਿਸ ਕੋ ਨਫ ਪੰਜਾਬ ਪੁਲਿਸ ਕਹਿੰਦੀ ਸਾਡੇ ਕੋਲ ਨਫਰੀ ਹੈ ਨਹੀਂ, ਨਫਰੀ ਕੀ ਵੀਹ ਲੱਖ ਜਨਸੰਖਿਆ ਲੁਧਿਆਣੇ ਦੇ ਵਿੱਚ, ਤੇ ਪ੍ਰੋਟੈਕਸ਼ਨ ਕਰਨ ਵਾਲੀ ਪ- ਪੁਲਿਸ ਕਿੰਨੀ ਹੈ? ਚਾਰ ਹਜ਼ਾਰ ਜਾਂ ਪੰਜ ਹਜ਼ਾਰ। ਤੇ ਭਾਜੀ ਅਗਰ ਇਹਨਾਂ ਕੋਲ ਨਫਰੀ ਹੈ ਨਹੀਂ ਤੇ ਉੱਥੇ ਪ੍ਰੋਟੈਕਸ਼ਨ ਕੀ ਕਰੂਗੀ ਪੰਜਾਬ ਆਪਣੇ ਲੁਧਿਆਣੇ ਦੀ ਪ੍ਰੋਟੈਕਸ਼ਨ ਕੀ ਕਰੂਗੀ? ਇੱਕ ਗੱਲ ਦਾ ਜਵਾਬ ਦੇ, ਗੱਲ ਤਾਂ ਸਮਝੋ ਨਾ ਮੇਰੀ। ਹੁਣ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਜੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਰੋਡ ਤੇ ਅਸੀਂ ਦ- ਇੱਕ ਹਜ਼ਾਰ ਬੰਦੇ ਦੀ ਨਫਰੀ ਅਸੀਂ ਅ, ਉੱਥੇ ਐਡ ਕੀਤੀ ਆ ਪੰਜਾਬ ਦੇ ਵਿੱਚ, ਜਿਹੜੀ ਰੋਡ ਹਾਈਵੇ ਦੇ ਵਿੱਚ ਜੋ ਕੋਈ ਐਕਸੀਡੈਂਟ ਵਗੈਰਾ ਹੁੰਦਾ। ਮੈਂ ਇਹ ਚੈ- ਕਹਿਣਾ ਚਾਹੁੰਦਾ ਕਿ ਅਗਰ ਪੰਜਾਬ ਦੇ ਵਿੱਚ ਤੁਸੀਂ ਬਚਾਉਣ ਲਈ ਇੰਨਾ ਕੁਝ ਕੀਤਾ ਵਾ ਤੇ ਪੰਜਾਬ ਨੂੰ ਨਸ਼ੇ ਤੋਂ ਬਚਾਉਣ ਲਈ ਇੱਕ ਹਜ਼ਾਰ ਦੋ ਹਜ਼ਾਰ ਬੰਦੇ ਦੀ ਨਫਰੀ ਕਰੋ ਕਿ ਹਰ ਚੌਂਕ ਦੇ ਵਿੱਚ ਇੱਕ ਇੱਕ ਦੋ ਦੋ ਮੁਲਾਜ਼ਮ ਲੱਗੇ ਹੋਣ, ਕਸਟਮਰ ਕੇਅਰ ਨੰਬਰ ਹੋਵੇ। ਜਿੱਦਾਂ ਤੁਸੀਂ ਇਹਨਾਂ ਨੇ ਚੌਂਕ ਦੇ ਵਿੱਚ ਇੱਕ ਬੂਥ ਲਾਇਆ ਵਾ, ਉਹਨੂੰ ਪ੍ਰੈਸ ਕਰੋ ਤੇ ਸਿੱਧੀ ਕਸਟਮਰ ਕੇਅਰ ਨੂੰ ਕਾਲ ਜਾ ਕੇ ਕੰਪਲੇਂਟ ਜਾਂਦੀ ਆ ਤੇ ਉੱਥੇ ਮੁਲਾਜ਼ਮ ਆ ਜਾਂਦੇ ਆ। ਉਹ ਕਹਿੰਦੇ ਹੁਣ ਲੋਕਾਂ ਦਾ ਹੀ ਕਹਿਣਾ ਵਾ, ਕਹਿੰਦੇ ਅਸੀਂ ਕੰਪਲੇਂਟ ਤਾਂ ਪਾਉਂਦੇ ਹਾਂ ਕਿ ਦੋ ਦੋ ਘੰਟੇ ਮੁਲਾਜ਼ਮ ਨਹੀਂ ਆਉਂਦਾ। ਭਾਜੀ ਮੁਲਾਜ਼ਮ ਕਿੱਥੋਂ ਆਊਗਾ? ਇਸੀ ਵਜ੍ਹਾ ਮਕਸਦ ਸਭ ਤੋਂ ਵੱਧ ਵੱਡੀ ਗੱਲ ਕੀ ਹੈ ਕਿ ਪੰਜਾਬ ਪੁਲਿਸ ਦੇ ਕੋਲ ਨਫਰੀ ਹੈ ਨਹੀਂ ਗੀ ਤੇ ਨਸ਼ਾ ਤਦ ਹੀ ਫੜਿਆ ਜਾਊਗਾ ਅਗਰ ਨਫਰੀ ਹੋਗੀ, ਪੁਲਿਸ ਹੋਊਗੀ। ਤੇ ਪੰਜਾਬ ਸਰਕਾਰ ਨੂੰ ਇਹੀ ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਮੁੱਦਾ ਵਾ ਕਿ ਤੁਸੀਂ ਪੰਜਾਬ ਪੁਲਿਸ ਭਰਤੀ ਕਰੋ। ਪੰਜਾਬ ਪੁਲਿਸ ਭਰਤੀ ਕਰੋਗੇ, ਪੰਜਾਬ ਕੋ ਮੁਲਾਜ਼ਮ ਹੋਣਗੇ, ਜਿੱਥੇ ਨਸ਼ਾ ਤਸਕਰ ਨਸ਼ਾ ਕੋ ਵੇਚਦੇ ਆ ਜਾਂ ਕਰਦੇ ਤਦ ਹੀ ਫੜਨਗੇ। ਹੁਣ ਇੱਕ ਇੱਕ ਥਾਣੇ ਦੇ ਵਿੱਚ ਸੱਤਰ ਤੋਂ ਪਝੱਤਰ ਮੁਲਾਜ਼ਮ ਚਾਹੀਦੇ ਆ, ਮੁਲਾਜ਼ਮ ਉੱਥੇ ਹੁੰਦੇ ਆ ਪੱਚੀ ਤੋਂ ਤੀਹ, ਪੰਜ ਸੱਤ ਮੁਲਾਜ਼ਮ ਚੱਲ ਜਾਂਦੇ ਹਾਈ ਕੋਰਟ ਦੇ ਵਿੱਚ। ਜਿਹੜੇ ਮੁਲਾਜ਼ਮ ਕੁਝ ਮੁੰਸ਼ੀ ਰਹਿ ਜਾਂਦੇ ਜੋ ਕਲੈਰੀਕਲ ਕੰਮ ਕਰਨ ਨੂੰ ਪਿੱਛੇ ਰਹਿ ਜਾਂਦੇ ਦੋ ਤਿੰਨ ਮੁਲਾਜ਼ਮ, ਉਹ ਐਡੇ ਵੱਡੇ ਏਰੀਆ ਨੂੰ ਕਿੱਦਾਂ ਸਾਂਭਣਗੇ?
ਤੁਹਾਡੇ ਪ੍ਰੋਟੈਸਟ ਨੂੰ ਡਰਾਮਾ ਵੀ ਆਖਿਆ ਗਿਆ, ਸਟੰਟਬਾਜ਼ੀ ਵੀ ਆਖੀ ਗਿਆ। ਹਾਲਾਂਕਿ ਤੁਸੀਂ ਪਹਿਲਾਂ ਗੀਤ ਵੀ ਗਾਏ, ਕਹਿੰਦੇ ਵਿਵਾਦਾਂ ਦੇ ਵਿੱਚ ਆ ਜਾਓ, ਮੀਡੀਆ ਦੇ ਵਿੱਚ ਆ ਜਾਓ, ਪਬਲਿਸਿਟੀ ਮਿਲ ਜੂਗੀ ਤੁਹਾਨੂੰ।
ਭਾਜੀ ਮੇਰੀ ਗੱਲ ਸੁਣੋ, ਮੈਂ ਕੋਈ ਵਿਵਾਦਿਤ ਗੀਤ ਨਹੀਂ ਗਾਇਆ। ਲੋਕਾਂ ਨੂੰ ਵਿਵਾਦਿਤ ਲੱਗੀ, ਉਹ ਵਿਵਾਦਿਤ ਅਗਰ ਲੋਕੀ ਤੁਸੀਂ ਕਹਿੰਦੇ ਹੋ ਚਿਹਰਾ ਉਹ ਅਮਿਤ ਅਰੋੜੇ ਦਾ ਵਿਵਾਦਿਤ ਜਿਹੜਾ ਤੁਸੀਂ ਲੋਕੀ ਕਹਿੰਦੇ, ਪਰ ਉਹ ਸਾਡਾ ਭਰਾ ਵਾ, ਕੋਈ ਗੱਲ ਨਹੀਂ। ਮੈਂ ਕਦੀ ਵੀ ਕਿਸੇ ਆਪਣੇ ਪੰਜਾਬ ਦੇ ਖਿਲਾਫ ਜਾਂ ਮੈਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ ਜਿਹੜਾ ਕਿ ਮੇਰੇ ਕੋਈ ਗੀਤ ਦੇ ਵਿੱਚ ਇਹੋ ਜਿਹਾ। ਹੁਣ ਜਿਹੜੇ ਖੋਤੀ ਅਖੋਤੀ ਜਿਹੜੇ ਸਿੰਗਰ ਨੇ, ਜਿਹੜਾ ਹੁਣ ਪਿੱਛੇ ਗਾਣਾ ਜਿਹੜਾ ਗਾਇਆ ਸ਼ਨੀ ਨੂੰ ਡੱਬ ਤੇ ਰੱਖਾਂ, ਉਹ ਇਹਨਾਂ ਦੀ ਔਕਾਤ ਕੀ ਹੈ ਕਿ ਪਰਮਾਤਮਾ ਨੂੰ ਤੁਸੀਂ ਆੜ ਤੇ ਪਰਮਾਤਮਾ ਦੀ ਆੜ ਦੇ ਵਿੱਚ ਪਰਮਾਤਮਾ ਦਾ ਨਾਮ ਯੂਜ਼ ਕਰਨ ਵਾਸਤੇ ਆਪਣੇ ਆਪ ਨੂੰ ਹਿੱਟ ਕਰਨਾ ਚਾਹੁੰਦੇ ਹੋ। ਲਾਹਨਤ ਆ ਤੁਹਾਡੇ ਤੇ ਇਹ ਜੀ, ਮਰ ਜਾਓ ਡੁੱਬ ਕੇ ਤੁਸੀਂ, ਮੈਂ ਤਾਂ ਇਹੀ ਗੱਲ ਕਹੂੰਗਾ। ਪਰ ਅਗਰ ਤੁਸੀਂ ਹਿੱਟ ਹੋਣਾ ਚਾਹੁੰਦੇ, ਤੁਹਾਡੇ ਅੰਦਰ ਕਲਾ ਹੋਣੀ ਚਾਹੀਦੀ ਹੈ, ਤੁਸੀਂ ਉਹ ਚੀਜ਼ ਗਾਓ ਜਿਹੜੀ ਪੰਜਾਬੀ।
ਕੈਮਰੇ ਤੱਕ ਸੀਮਤ ਆ ਤੁਹਾਡਾ ਜਿਹੜੇ ਬੋਲਦੇ ਹੋ ਤੁਸੀਂ ਨਸ਼ੇ ਦੇ ਖਿਲਾਫ ਜਾਂ ਗਰਾਊਂਡ ਦੇ ਵਿੱਚ ਜਾਂਦੇ ਹੋ, ਲੋਕਾਂ ਦੇ ਨਾਲ ਜਾ ਕੇ ਪੁ- ਗੱਲਬਾਤ ਕਰਦੇ ਹੋ, ਦੇਖਦੇ ਹੋ।
ਉਹ ਭਾਜੀ ਕੈਮਰੇ ਦੇ ਅੱਗੇ ਕਹਿਣਾ ਸਿਮਰ ਰਹੇਗਾ, ਕੱਲ ਜਾ ਕੇ ਮੈਨੂੰ ਪਤਾ ਮੇਰੇ ਤੇ ਪਰਚਾ ਦਰਜ ਹੋਣਾ ਸੀ, ਮੈਂ ਉੱਥੇ ਵੀ ਨਹੀਂ ਹਟਿਆ। ਅਗਰ ਮੈਨੂੰ ਕਿਸੇ ਤਰ੍ਹਾਂ ਪ੍ਰੋਟੈਸਟ ਕਰਨਾ ਪਰਚਾ ਦਰਜ ਹੋ ਜਾਂਦਾ, ਮੈਂ ਕਹਿੰਦਾ ਹੋ ਜਾਂਦਾ। ਪਰ ਪੰਜਾਬ ਨੂੰ ਅਗਰ ਬਚਾਉਣਾ, ਭਈਆਂ ਦਾ ਰਾਜ ਹੋਣਾ ਦਿਨਮ ਦਿਨ। ਜਿਹੜੇ ਵਧੀਆ ਜਿਹੜੇ ਲੋਕ ਨੇ ਸਾਡੇ ਪੰਜਾਬ ਦੇ ਵਿੱਚ ਹੱਸਦੇ ਵਸਦੇ ਨੇ, ਜਿਹੜੇ ਮੀਡੀਆ ਫੈਮਲੀਆਂ ਤੋਂ ਵੀ ਨੇ, ਉਹ ਤਾਂ ਬਾਹਰ ਜਾਈ ਜਾ ਰਹੇ ਨੇ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਭਈਆਂ ਦਾ ਰਾਜ ਹੋ ਜਾਣਾ ਵਾ। ਤੇ ਰਾਜ ਅਗਰ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਰਹਿਣੇ, ਤੁਸੀਂ ਇੱਥੇ ਰਾਜਨੀਤੀ ਕਿਹਦੇ ਨਾਲ ਕਰਨੀ ਹੈ? ਪਹਿਲੀ ਗੱਲ ਤਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਤੁਸੀਂ ਰਾਜਨੀਤੀ ਛੱਡ ਕੇ ਪਹਿਲਾਂ ਪੰਜਾਬ ਬਚਾ ਲਓ, ਰਾਜਨੀਤੀ ਤਾਂ ਫੇਰ ਹੋ ਜੂਗੀ। ਚਾਹੇ ਉਹ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਉਹ ਬੀਜੇਪੀ, ਚਾਹੇ ਸ਼ਿਵ ਸੈਨਾ ਵਾ, ਚਾਹੇ ਕੋਈ ਵੀ ਸੰਗਠਨ ਹੈ, ਉਹ ਸਾਰਿਆਂ ਨੂੰ ਮੁੱਦਿਆਂ ਨੂੰ ਹਟ ਕੇ ਪਹਿਲਾਂ ਪੰਜਾਬ ਬਚਾ ਲਓ, ਉਸ ਤੋਂ ਬਾਅਦ ਰਾਜਨੀਤੀ ਕਰ ਲਓ।
ਹੂੰ ਤੁਸੀਂ ਇਹ ਲੜਾਈ ਲੜ ਰਹੇ ਹੋ ਨਸ਼ੇ ਦੇ ਖਿਲਾਫ। ਬੀਤੇ ਦਿਨੀ ਪਹਿਲਾਂ ਦੀ ਗੱਲ ਕਰ ਲਈਏ, ਪਰਮਿੰਦਰ ਝੋਟਾ ਨਾਂ ਦਾ ਨਾਂ ਦਾ ਨੌਜਵਾਨ ਆ ਇੱਕ, ਨਸ਼ੇ ਦੇ ਖਿਲਾਫ ਉਹਨੇ ਮੁਹਿੰਮ ਛੇੜੀ, ਪਰ ਉਹਨੂੰ ਕਈ ਕਾਨੂੰਨੀ ਕਾਰਵਾਈਆਂ ਦਾ ਸਾਹਮਣਾ ਕਰਨਾ ਪਿਆ।
ਮੈਂ ਕਹਿੰਦਾ ਜੀ, ਮੈਂ ਚਾਹੇ ਉਹ ਕੋਈ ਵੀ ਆ, ਚਾਹੇ ਝੋਟਾ ਜਾਂ ਲੱਖਾ ਸਿਧਾਣਾ, ਮੈਂ ਜਿਹੜਾ ਬੰਦਾ ਪੰਜਾਬ ਨੂੰ ਬਚਾਉਣ ਵਾਸਤੇ ਗੱਲ ਕਰ ਰਿਹਾ, ਚਾਹੇ ਉਹ ਕਿਸੇ ਵੀ ਪਾਰਟੀ ਤੋਂ ਆ, ਚਾਹੇ ਕਿਸੇ ਵੀ ਸੰਗਠਨ ਤੋਂ, ਮੈਂ ਉਹਦੇ ਨਾਲ ਖੜਾ ਵਾਂ ਜੀ। ਮੈਂ ਉਹਨਾਂ ਦੇ ਨਾਲ ਵੀ ਖੜਾ, ਮੈਂ ਵੀ ਉਮੀਦ ਕਰਦਾ ਉਹ ਮੇਰੇ ਨਾਲ ਵੀ ਖੜਨ, ਕਿਉਂਕਿ ਜਦੋਂ ਆਪਾਂ ਇੱਕ ਵਧੀਆ ਕੰਮ ਕਰਦੇ ਨਾ, ਕੁਛ ਜਿਹੜੇ ਸ਼ਰਾਰਤੀ ਅਨਸਰ ਨੇ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦੇ, ਉਹ ਤੁਹਾਨੂੰ ਕਦੇ ਵੀ ਇਕੱਠੇ ਨਹੀਂ ਹੋਣ ਦੇਣਗੇ।
ਹੂੰ ਹੂੰ
ਕਿਉਂਕਿ ਜਦੋਂ ਦੇਖੋ ਸਰਕਾਰ ਕੀ ਚਾਹੁੰਦੀ ਹੈ ਕਿ ਇਹਨਾਂ ਨੂੰ ਲੜਾਓ ਅਤੇ ਫੁੱਟ ਪਾਓ ਅਤੇ ਤਮਾਸ਼ਾ ਦੇਖੋ।
ਹੂੰ
ਜਿਹੜਾ ਬੰਦਾ ਵਧੀਆ ਪ੍ਰੋਟੈਸਟ, ਹੁਣ ਮੈਂ ਕੱਲ੍ਹ ਦੇ ਮੈਨੂੰ ਘੱਟੋ ਘੱਟ ਸੌ ਦੇ ਵਿੱਚੋਂ ਨਾਈਨਟੀ ਪਰਸੈਂਟ ਲੋਕਾਂ ਨੇ ਐਪਰੀਸ਼ੀਏਟ ਕੀਤਾ ਬਹੁਤ, ਦਸ ਪਰਸੈਂਟ ਲੋਕੀ ਮੇਰੀਆਂ ਲੱਤਾਂ ਖਿੱਚ ਰਹੇ ਆ ਕਿ ਤੂੰ ਆਹ ਕੀਤਾ, ਤੂੰ ਕੀ ਲੈਣਾ ਦੇਣਾ, ਤੂੰ ਕੀ ਲੈਣਾ ਦੇਣਾ।
ਹੂੰ ਹੂੰ
ਉਹ ਭਾਜੀ ਕਹਿੰਦੇ ਜਦ ਤੱਕ ਕਹਿੰਦੇ ਨਾ ਜਦੋਂ ਗੁਆਂਢੀ ਦੇ ਘਰੇ ਅੱਗ ਲੱਗੀ ਹੁੰਦੀ ਤਾਂ ਬੰਦਾ ਤਮਾਸ਼ਾ ਦੇਖਦਾ, ਜਦੋਂ ਆਪਦੇ ਘਰੇ ਅੱਗ ਬਲਦੀ ਨਾ ਪਤਾ ਤਾਂ ਉਹ ਲੱਗਦਾ। ਉਹ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰੇ ਬੱਚੇ ਨਸ਼ੇ 'ਤੇ ਲੱਗੇ ਹੋਏ ਆ, ਘਰ ਦੇ ਵਿੱਚ ਭਸਣਾ ਭੂਸ ਹੋਈ ਹੋਈ ਆ ਔਰ ਘਰ ਦੇ ਵਿੱਚ ਚੁੱਲ੍ਹੇ ਨਹੀਂ ਬਲਦੇ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਘਰ ਜਾ ਕੇ ਦਿਲ ਦਾ ਹਾਲ ਪੁੱਛ ਕੇ ਦੇਖੋ, ਫੇਰ ਪਤਾ ਚੱਲੂ ਕਿ ਇਨਸਾਨੀਅਤ ਕੀ ਚੀਜ਼।
ਹੂੰ ਹੂੰ
ਮੈਂ ਸਿਰਫ ਇਨਸਾਨੀਅਤ ਦੇ ਤੌਰ 'ਤੇ ਕੱਲ੍ਹ ਪ੍ਰੋਟੈਸਟ ਕੀਤਾ, ਕਰੂੰਗਾ। ਜਿੰਨਾ ਮਰਜ਼ੀ ਮੇਰੀਆਂ ਲੱਤਾਂ ਖਿੱਚੋ, ਜਿੰਨਾ ਮਰਜ਼ੀ ਮੈਨੂੰ ਗਲਤ ਕਹੋ, ਜਿੰਨਾ ਮਰਜ਼ੀ ਜੋ ਤੁਹਾਡੇ ਕੋਲ ਕਹਿ ਹੁੰਦਾ ਕਰੋ, ਮੇਰਾ ਜੋ ਮਨ ਕਰੂੰਗਾ ਮੈਂ ਕਰੂੰਗਾ।
ਹੂੰ ਹੂੰ
ਚਾਹੇ ਮੈਨੂੰ ਕੋਈ ਸੰਗਠਨ ਦੇ ਵਿੱਚ ਰਹਿ ਕੇ ਅਗਰ ਮੈਨੂੰ ਲੱਗਦਾ ਕਿ ਮੈਨੂੰ ਇੱਥੇ ਪਾਬੰਦੀ ਹੈ, ਮੈਨੂੰ ਸੰਗਠਨ ਵੀ ਛੱਡਣਾ ਪਵੇ, ਮੈਂ ਉਹ ਵੀ ਛੱਡ ਦੂੰਗਾ, ਮੈਨੂੰ ਕੋਈ ਪਰਵਾਹ ਨਹੀਂ।
ਹੂੰ ਹੂੰ
ਪਰ ਮੈਂ ਜੋ ਆਪਣੇ ਪੰਜਾਬ ਨੂੰ ਬਚਾਉਣ ਲਈ, ਆਪਣੇ ਪੰਜਾਬੀਅਤ ਨੂੰ ਬਚਾਉਣ ਲਈ, ਆਪਣੇ ਪੰਜਾਬ ਨੂੰ ਖੁਸ਼ਹਾਲ ਬਚਾਉਣ ਲਈ, ਪੰਜਾਬ ਨੂੰ ਉਹੀ ਸੋਨੇ ਦੀ ਚਿੜੀ ਬਣਾਉਣ ਵਾਸਤੇ, ਉਹ ਰਾਜ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸ ਰਾਜ, ਇਕੱਲਾ ਖਾਲਸ ਰਾਜ, ਅਗਰ ਸਾਨੂੰ ਉੱਦਾਂ ਦਾ ਪ੍ਰੋਟੈਸਟ ਕਰਕੇ ਉੱਦਾਂ ਦਾ ਚੀਜ਼ ਕਰਨੀ ਪਈ, ਮੈਂ ਕਰੂੰਗਾ।
ਹੂੰ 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 ਕੀ ਲੱਗਦਾ, ਆਪਾਂ ਲੁਧਿਆਣੇ ਦੀ ਗੱਲ ਕਰ ਲਈਏ, ਸਭ ਤੋਂ ਵੱਡਾ ਸ਼ਹਿਰ ਗਿਣਿਆ ਜਾਂਦਾ ਲੁਧਿਆਣਾ, ਲੁਧਿਆਣਾ ਦੇ ਵਿੱਚ ਲੱਗਦਾ ਨਸ਼ਾ ਵਿਕ ਰਿਹਾ ਜਾਂ ਨਸ਼ਾ ਸੇਵਨ ਕਰ?
ਭਾਜੀ ਗਲੀ ਗਲੀ ਵਿਕਦਾ, ਗਲੀ ਗਲੀ ਚੌਂਕ ਚੌਂਕ 'ਚ ਵਿਕਦਾ।
ਹੂੰ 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 ਹੂੰ
ਸਮਝੋ ਨਾ ਮੇਰੀ ਗੱਲ, ਉਹਨੂੰ ਰੋਕੂਗਾ ਕੌਣ? ਕੌਣ ਰੋਕੂਗਾ? ਉਹਦਾ ਕੰਮ ਹੈ ਸਰਕਾਰਾਂ ਦਾ ਤੇ ਪੁਲਿਸ ਦਾ।
ਹੂੰ
ਸਰਕਾਰ ਇੰਨੀ ਬਿਜ਼ੀ ਆ, ਹੋਰ ਸਟੇਟਾਂ 'ਚ ਜਿਹੜੀ ਵੋਟਾਂ ਪੈਣੀਆਂ, ਉੱਥੇ ਇਲੈਕਸ਼ਨ ਲੜਨੇ, ਉਹਦੇ 'ਚ ਬਿਜ਼ੀ ਹੋਈ ਹੋਈ ਆ।
ਹੂੰ
ਇੱਥੋਂ ਚੱਕ ਚੱਕ ਕੇ ਭਰ ਭਰ ਕੇ ਬੱਸਾਂ, ਸਰਕਾਰੀ ਬੱਸਾਂ ਭਰ ਭਰ ਕੇ, ਉਹ ਕਿੰਨਾ ਨੁਕਸਾਨ ਹੋ ਰਿਹਾ, ਪੈਟਰੋਲ ਡੀਜ਼ਲ ਕਿੰਨਾ ਫੁੱਕ ਰਿਹਾ।
ਹੂੰ ਹੂੰ ਹੂੰ
ਉਹ ਸਰਕਾਰਾਂ ਤਾਂ ਲੱਗੀਆਂ ਵੋਟਾਂ ਵਾਸਤੇ, ਉੱਧਰ ਬਹੁਮਤ ਲੈ ਲਈਏ, ਉੱਧਰ ਦੂਜੇ ਸਟੇਟ 'ਚ ਬਹੁਮਤ ਲੈ ਲਈਏ, ਪਿੱਛੇ ਨਫਰੀ ਹੈ ਨਹੀਂ ਗੀ, ਇੱਥੇ ਨਸ਼ਾ ਵਿਕੂ।
ਹੂੰ
ਅਗਰ ਪੰਜਾਬ ਅਗਰ ਪੁਲਿਸ ਦਾ ਡਰ ਹੀ ਨਹੀਂ ਹੋਊਗਾ, ਪੁਲਿਸ ਹੀ ਨਹੀਂ ਚੌਂਕ 'ਚ ਖੜ੍ਹੀ ਹੋਊਗੀ ਜਾਂ ਕੋਈ ਥਾਣੇ 'ਚ ਪ੍ਰੋਪਰ ਨਫਰੀ ਨਹੀਂ ਹੋਊਗੀ ਤਾਂ ਨਸ਼ਾ ਵਿਕੂਗਾ। ਉੱਥੇ ਪੁਲਿਸ ਦਾ ਕੀ ਕਸੂਰ ਆ?
ਹੂੰ
ਪੁਲਿਸ ਤਾਂ ਸਰਕਾਰ ਨੇ ਦੇਣੀ ਹੈ ਨਾ, ਸਰਕਾਰ ਨੇ ਪੈ ਇਹਦੇ ਇਹਦੇ 'ਚ ਨਫਰੀ ਲੈ ਕੇ ਆਉਣੀ ਹੈ, ਇਹਨਾਂ ਨੇ ਇਹਨਾਂ ਨੂੰ ਵਰਦੀਆਂ ਦੇਣੀਆਂ ਨੇ, ਔਰ ਭਰਤੀ ਤਾਂ ਹੀ ਹੋਊਗੀ ਅਗਰ ਸਰਕਾਰ ਚਾਹੂਗੀ।
ਹੂੰ ਅੱਛਾ ਬਾਈ ਜੀ, ਕੀ ਲੱਗਦਾ ਜਿਹੜੇ ਨੌਜਵਾਨ ਨੇ ਨਸ਼ੇ ਦੇ ਦਲਦਲ ਦੇ ਵਿੱਚ ਚਲੇ ਜਾਂਦੇ ਨੇ, ਬਿਮਾਰੀ ਉਹ ਕਹਿ ਸਕਦੇ ਇੱਕ ਮਾਨਸਿਕ ਬਿਮਾਰੀ ਆ, ਕਿਉਂ ਚਲੇ ਜਾਂਦੇ ਨੇ? ਕੀ ਲੱਗਦਾ ਤੁਹਾਡਾ ਨਿੱਜੀ ਓਪੀਨੀਅਨ ਕੀ ਆ ਤੁਹਾਡਾ?
ਪਹਿਲੀ ਗੱਲ ਤਾਂ ਜੀ ਜਿਹੜੇ ਕੁਛ ਕੁ ਬਚਦੇ ਪੰਜਾਬੀ ਨੇ, ਕੁਛ ਕੁ ਕਹੂੰਗਾ ਮੈਂ, ਤੁਹਾਨੂੰ ਵੀ ਪਤਾ ਮੈਂ ਕੁਛ ਕੁ ਕਿਉਂ ਕਹਿ ਰਿਹਾ, ਬਹੁਤੇ ਤਾਂ ਨੱਬੇ ਪਰਸੈਂਟ ਤਾਂ ਭਾਜੀ ਫੋਰਨ ਕੰਟਰੀਆਂ ਚਲੇ ਗਏ ਆ।
ਹੂੰ ਹੂੰ
ਸਹੀ ਫੈਮਿਲੀ ਦੇ ਲੋਕ ਜਿਹੜੇ ਨੇ ਉਹ ਇਹੀ ਦੇਖ ਰਹੇ ਨੇ ਕਿ ਆਉਣ ਵਾਲਾ ਟਾਈਮ ਜਿਹੜਾ ਪੰਜਾਬ ਦਾ ਬਹੁਤਾ ਵਧੀਆ ਨਹੀਂ ਹੈਗਾ, ਅੱਛੀ ਫੈਮਲੀਆਂ ਦੇ।
ਹੂੰ
ਔਰ ਮੈਂ ਇੱਥੇ ਤੱਕ ਵੀ ਗੱਲ ਕਹੂੰਗਾ, ਲੀਡਰਾਂ ਦੇ, ਅਫਸਰਾਂ ਦੇ ਬੱਚੇ ਵੀ ਫੋਰਨ ਕੰਟਰੀਆਂ ਚਲੇ ਗਏ। ਉਹ ਕਹਿੰਦੇ ਕਈ ਅਫਸਰ ਤਾਂ ਜੋਬ ਦੇ ਵਿੱਚੋਂ ਮਤਲਬ ਅਗਰ ਦਸ ਸਾਲ ਰਹਿੰਦੇ, ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਰਿਟਾਇਰਮੈਂਟ ਲੈ ਗਏ ਕਿ ਨਹੀਂ ਇੱਥੇ ਮਾਹੌਲ ਖਰਾਬ ਆ, ਭਈਆਂ ਦਾ ਰਾਜ ਹੋਣਾ।
ਹੂੰ
ਜਿਹੜੇ ਕੁਛ ਕੁ ਰਹਿ ਗਏ ਨੇ ਉਹ ਤਾਂ ਜਾਂ ਤਾਂ ਉਹਨਾਂ ਨੂੰ ਕੰਮ, ਪਹਿਲੀ ਗੱਲ ਤਾਂ ਉਹਨਾਂ ਨੂੰ ਆਦਤ ਹੈ ਨਹੀਂ ਕੰਮ ਕਰਨ ਦੀ, ਠੀਕ ਆ, ਚਿੱਟੇ ਕੁੜਤੇ ਪਜਾਮੇ ਪਾ ਕੇ ਲੰਡੀਆਂ ਐ ਜੀਪਾਂ 'ਤੇ ਘੁੰਮਣਾ, ਜੋ ਬਚਦਾ ਬੁਚਦਾ ਲੋਨ ਲਏ ਹੋਏ ਨੇ, ਗੱਡੀਆਂ ਵੱਡੀਆਂ ਵੱਡੀਆਂ ਰੱਖੀਆਂ ਹੋਈਆਂ ਨੇ, ਫੁਕਰਾ ਗਿਰਦੀ 'ਤੇ ਰਹਿ ਗਏ ਨੇ।
ਹੂੰ ਹੂੰ
ਰਹਿਣ ਜਿਹੜੇ ਹਿਡਨ ਤੌਰ 'ਤੇ, ਜ਼ਮੀਨੀ ਤੌਰ 'ਤੇ ਕੰਮ ਕਰਕੇ ਭਈਆਂ ਨੇ ਇੱਥੇ ਸਾਡੇ 'ਤੇ। ਹੁਣ ਪ- ਪੰਜਾਬ ਸਰਕਾਰ ਜਿਹੜੇ ਮਾਨ ਸਾਹਿਬ ਸਾਡੇ ਕਹਿੰਦੇ ਸਾਡੇ ਜੋ ਪੰਜਾਬ ਆ ਜਿਹੜੇ ਇੱਕ ਚਿੜੀ ਦੇ ਪੰਜੇ ਜਿੰਨਾ ਅਸੀਂ ਸਾਂਭ ਲਾਂਗੇ, ਹੁਣ ਸਾਂਭ ਲਓ, ਕਰੋ ਨਾ ਗੱਲ।
ਹੂੰ ਹੂੰ
ਤੁਸੀਂ ਕਹਿੰਦੇ ਸੀ ਇੰਨਾ ਕੁ ਪੰਜਾਬ ਆ, ਤੁਹਾਡੇ ਕੋਲ ਇੰਨਾ ਹੀ ਨਹੀਂ ਸਾਂਭ ਹੋ ਰਿਹਾ, ਤੁਸੀਂ ਹਿੰਦ- ਹਿੰਦੁਸਤਾਨ ਦੀ ਗੱਲ ਕਰਦੇ ਹੋ, ਸਾਡੇ ਹਿੰਦੁਸਤਾਨ 'ਤੇ ਅਸੀਂ ਰਾਜ ਕਰਾਂਗੇ, ਤੁਹਾਡੇ ਕੋਲ ਇੰਨਾ ਕੁ ਪੰਜਾਬ ਤਾਂ ਸਾਂਭ ਨਹੀਂ ਹੋ ਰਿਹਾ।
ਹੂੰ
ਉਹ ਭਾਜੀ ਤੁਸੀਂ ਦੇਖੋ ਬਰੀਕੀ ਤੌਰ 'ਤੇ ਸੋਚੋ ਕਿ ਪੰਜਾਬ ਦਾ ਮਾਹੌਲ, ਆਪਾਂ ਕਹਿੰਦੇ ਹਾਂ ਨਾ ਕਿ ਪੰਜਾਬ ਦਾ ਬਹੁਤ ਵਧੀਆ, ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖ ਲਓ, ਇਹਨਾਂ ਦੇ ਲਈ ਕਿਸੇ ਮੰਤਰੀ ਨੂੰ ਪੁੱਛ ਕੇ ਦੇਖ ਲਓ ਪੰਜਾਬ ਦਾ ਕਿੱਦਾਂ, ਉਹ ਕਹੂਗੇ ਜੋ ਬਹੁਤ ਬੱਲੇ ਬੱਲੇ ਹੈ ਜੀ, ਬਹੁਤ ਓਕੇ।
ਹੂੰ
ਭਾਜੀ ਦੇਖੋ ਅਗਰ ਬੱਲੇ ਬੱਲੇ ਹੁੰਦੀ ਕਿ ਹਰ ਚੌਂਕ ਵਿੱਚ ਨਸ਼ਾ ਵਿਕਣਾ ਸੀਗਾ।
ਹੂੰ
ਪੰਜਾਬ ਚਾਹਵੇ, ਸਰਕਾਰਾਂ ਚਾਹਣ ਤੇ ਭਾਜੀ ਟਸ ਤੋਂ ਮਸ ਨਹੀਂ ਹੋ ਸਕਦੀ।
ਹੂੰ ਹੂੰ
ਤੇ ਅਗਰ ਸ਼ਰੇਆਮ ਸ਼ਰੇਆਮ ਨਸ਼ਾ ਵਿਕਦਾ, ਸ਼ਰੇਆਮ ਨਸ਼ਾ ਵਿਕਦਾ, ਸ਼ਰੇਆਮ ਗੁੰਡਾਗਰਦੀ ਹੋ ਰਹੀ, ਸ਼ਰੇਆਮ ਗੈਂਗਸਟਰਬਾਜ਼ ਹੋ ਰਹੀ, ਸ਼ਰੇਆਮ ਅੱਤਵਾਦੀ ਇੱਥੇ ਫੜੇ ਜਾ ਰਹੇ ਆ, ਥ੍ਰੈਟਸ ਇੰਨੀ ਵੱਧ ਰਹੀ ਹੈ, ਕੀ ਹੋ ਰਿਹਾ ਭਾਜੀ ਮੈਨੂੰ ਦੱਸੋ? ਕਿਹੜੀ ਚੀਜ਼ 'ਤੇ ਆਪਾਂ ਪੰਜਾਬ ਸਰਕਾਰ ਕਹਿੰਦੇ ਸੀ, ਵਾਅਦੇ ਕੀਤੇ ਸੀ ਵੱਡੇ ਵੱਡੇ, ਵੱਡੀ ਬਹੁਮਤ ਦੇ ਨਾਲ, ਬਹੁਤ ਵੱਡੀ ਬਹੁਮਤ ਦੇ ਨਾਲ ਇਹਨਾਂ ਨੇ ਇੱਥੇ ਐਂਟਰੀ ਕੀਤੀ ਹੈ, ਨੱਬੇ ਸੀਟਾਂ। ਅੱਜ ਫਿਰ ਇਹਨਾਂ ਨੂੰ ਬੋਲਣ ਜੋਗਾ ਕੋਈ ਹੈ ਹੀ ਨਹੀਂ। ਗੱਲ ਤਾਂ ਇਹ ਆਪਣੀ ਮਰਜ਼ੀ ਕਰ ਰਹੇ ਨਾ, ਅਗਰ ਕੋਈ ਬੋਲਦਾ ਵਾ ਸਾਡੇ ਵਰਗਾ ਕੋਈ ਨੁਮਾਇੰਦਾ ਜਾਂ ਕੋਈ ਕੋਈ ਛੋਟਾ ਜਿਹਾ ਇੱਕ ਇਨਸਾਨ ਕੋਈ ਬੋਲਦਾ, ਕੋਈ ਨਾ ਪ੍ਰੈਸ ਕਰਦਾ ਤੇ ਦੱਬ ਲੈਂਦੇ ਨੇ।
ਹੂੰ ਤੁਸੀਂ ਬਾਰ ਹੂੰ
ਉਹ ਹੋਣਾ ਮੇਰੇ ਨਾਲ ਵੀ ਇੱਦਾਂ ਹੀ ਆ। ਅੱਜ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਹੋਣਾ ਮੇਰੇ ਨਾਲ ਵੀ ਇੱਦਾਂ ਹੀ ਆ, ਚਾਹੇ ਉਹ ਆਪਣੇ ਬੰਦੇ ਹੋਣ, ਚਾਹੇ ਉਹ ਸਿਆਸੀ ਲੀਡਰ ਹੋਣ, ਕੁਛ ਵੀ ਹੋਣ, ਮੈਨੂੰ ਦੱਬਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਦੱਬਦਾ ਨਹੀਂ, ਦੱਬੂੰਗਾ ਨਹੀਂ, ਜਿੱਥੇ ਤੱਕ ਜਾਨ ਹੈਗੀ ਲੜੂੰਗਾ।
ਹੂੰ ਮੁਹਿੰਮ ਜਾਰੀ ਕਦੋਂ ਤੱਕ ਰੱਖੋਗੇ ਤੁਸੀਂ?
ਸਾਡੇ ਇਹ ਤਾਂ ਭਾਜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ, ਜਦ ਤੱਕ ਜਿੰਦ ਜਾਨ ਰਹੂਗੀ ਤਦ ਤੱਕ ਲੜੂੰਗਾ, ਚਾਹੇ ਮੈਨੂੰ ਉਸ ਲੈਵਲ 'ਤੇ ਵੀ ਜਾਣਾ ਪਵੇ ਜਿੱਥੇ ਕਿ ਮੈਂ ਆਪਣੀ ਜਾਨ ਤੱਕ ਵੀ ਵਾਰਨ ਨੂੰ ਤਿਆਰ ਹਾਂ ਆਪਣੇ ਪੰਜਾਬ ਵਾਸਤੇ, ਮੈਂ ਵਾਰੂੰਗਾ।
ਹੂੰ
ਲੋਕਾਂ ਨੇ ਬੜੀਆਂ ਗੱਲਾਂ ਕਰਨੀਆਂ, ਲੋਕਾਂ ਨੇ ਵਾਹਿਗੁਰੂ ਪਰਮਾਤਮਾ ਕੋਈ ਦੇਵੀ ਦੇਵਤੇ ਨਹੀਂ ਛੱਡੇ, ਅਸੀਂ ਕੀ ਦਿਨੋਂ ਦਿਨ ਬੇ ਬੇਅਦਬੀਆਂ ਹੋ ਰਹੀਆਂ। ਤੁਸੀਂ ਦੇਖਿਆ ਅੱਜ ਤੱਕ ਸੁਣਿਆ ਸੀ ਅੱਜ ਤੋਂ ਪੰਜ ਸਾਲ ਦਸ ਸਾਲ ਪਹਿਲਾਂ ਕਦੀ ਬੇਅਦਬੀ ਹੋਈ ਸੀ?
ਹੂੰ
ਭਾਜੀ ਰੋਜ਼ ਬੇਅਦਬੀ ਹੋ ਰਹੀ ਆ। ਆਹ ਟੁੱਚੇ ਜਿਹੇ ਸਿੰਗਰ ਨਾ ਬਾਬਿਆਂ ਦੇ ਨਾਂ ਲੈ ਲੈ ਕੇ ਆਪਣੇ ਆਪ ਨੂੰ ਸ਼ੋਹਰਤ ਲੈਣਾ ਲੈਣਾ ਚਾਹੁੰਦੇ ਆ, ਤੇ ਕਿੱਥੇ ਜਾ ਰਿਹਾ? ਮੈਨੂੰ ਇੱਕ ਗੱਲ ਦੱਸੋ ਭਾਜੀ, ਅਗਰ ਕਿਸੇ ਨੇ ਬੇਅਦਬੀ ਕੀਤੀ, ਚੱਕ ਕੇ ਮਾਰਾ ਚਪੇੜਾ। ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਮੂੰਹ ਚੋਂ ਗਾਲ ਨਿਕਲੀ ਆ, ਚਪੇੜਾਂ ਪਈਆਂ ਹੁਣ ਚੌਂਕ 'ਚ ਨੰਗਾ ਕੀਤਾ ਹੋਵੇ ਨਾ, ਕਿਸੇ ਦੀ ਮਜਾਲ ਨਹੀਂ ਹੈਗੀ ਕੋਈ ਬੇਅਦਬੀ ਕਰ ਜਾਵੇ। ਗੱਲ ਤਾਂ ਇਹ ਹੈ ਕਿ ਪਰਚਾ ਦਰਜ ਹੋ ਗਿਆ ਜੀ, ਦੋ ਸੌ ਪਚਾਨਵੇਂ ਲਾ ਦਿਓ ਜੀ, ਜੇਲ੍ਹ 'ਚ ਸੁੱਟ ਦਿਓ ਜੀ। ਉਸ ਤੋਂ ਬਾਅਦ ਬੰਦਾ ਬਰੀ ਹੋ ਕੇ ਹੈ ਦਸ ਵੀਹ ਪੰਜਾਹ ਲੋਕਾਂ ਨਾਲ ਆ ਗਿਆ, ਆ ਗਿਆ ਜੀ, ਆ ਗਿਆ ਤੁਹਾਡੇ ਸਾਹਮਣੇ। ਉਹ ਫੇਰ ਬੇ ਹੌਸਲਾ ਲੋਕਾਂ ਦਾ ਬੁਲੰਦ ਹੁੰਦਾ ਨਾ ਇੱਥੋਂ। ਜਿਹਨੇ ਬੇਅਦਬੀ ਕੀਤੀ ਗੁਰੂਆਂ ਦੀ, ਚੱਕ ਕੇ ਸਿੱਧਾ ਸੌਦਾ ਲਾਇਆ ਹੋਵੇ ਨਾ, ਫੇਰ ਨਹੀਂ ਕੋਈ ਬੇਅਦਬੀ ਕਰੂਗਾ। ਸਾਡੇ ਲੀਡਰਾਂ 'ਚ ਕੀ ਆ, ਕੋਈ ਗੱਲ ਨਹੀਂ ਆ ਦੋ ਸੌ ਪਚਾਨਵੇਂ। ਹੁਣ ਤਾਂ ਜਿਹੜਾ ਲੋਕਾਂ ਨੇ ਇੱਕ ਢੰਗ ਬਣਾ ਲਿਆ, ਮੈਂ ਤੁਹਾਨੂੰ ਹੁਣ ਤੁਹਾਡੇ ਕੈਮਰੇ ਰਾਹੀਂ ਅੱਜ ਖੁਲਾਸਾ ਕਰਦਾ ਇਸ ਚੀਜ਼ ਦਾ। ਲੋਕਾਂ ਨੇ ਢੰਗ ਬਣਾ ਲਿਆ ਕਿ ਬੇਅਦਬੀ ਕਰੋ, ਕੋਈ ਗੱਲ ਨਹੀਂ, ਦੋ ਸੌ ਪਚਾਨਵੇਂ ਹੀ ਆ, ਚੌਥੇ ਦਿਨ ਜ਼ਮਾਨਤ ਹੋ ਜਾਂਦੀ ਆ।
ਹੂੰ
ਉਤੋਂ ਤੁਹਾਡੇ ਮੀਡੀਆ ਰਾਹੀਂ ਹਜ਼ਾਰਾਂ ਲੋਕਾਂ ਅੱਗੇ ਨਾਮ ਹੋ ਜਾਂਦਾ, ਉਹ ਬੰਦਾ ਓਏ ਆ ਗਿਆ। ਲੋਕਾਂ ਨੇ ਜਰੀਆ ਬਣਾ ਲਿਆ ਜੀ, ਹਰ ਚੀਜ਼ ਦੀ ਸੈਟਿੰਗ ਕਰ ਲਈ ਹੋਈ ਆ। ਇੱਥੇ ਦਿਨਮ ਦਿਨ ਮਾਹੌਲ ਖਰਾਬ ਹੀ ਹੋਣਾ। ਅਗਰ ਤੁਸੀਂ ਸੁਧਾਰ ਸਕਦੇ, ਮਾਨ ਸਾਹਿਬ ਸਰਕਾਰ ਨੂੰ ਮੈਂ ਬੇਨਤੀ ਕਰਦਾ, ਪੰਜਾਬ ਪੁਲਿਸ ਦੇ ਡੀ ਜੀ ਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਸੁਧਾਰ ਲਓ, ਥੋੜ੍ਹਾ ਜਿਹਾ ਧਿਆਨ ਦੇ ਦਿਓ ਪੰਜਾਬ ਵੱਲ। ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ, ਹੱਸਦਾ ਵਸਦਾ ਪੰਜਾਬ ਸੀ, ਇਹਨੂੰ ਕਿਤੇ ਰੋਲ ਨਾ ਜਾਵੇ, ਇੱਥੇ ਭਈਆਂ ਦਾ ਰਾਜ ਨਾ ਹੋਵੇ ਅਤੇ ਜਿਹੜਾ ਪੰਜਾਬ ਇੱਥੇ ਪੰਜਾਬ 'ਚ ਰਵੇ ਨਾ ਪੰਜਾਬ।
ਠੀਕ ਆ, ਤੁਸੀਂ ਵਾਰ-ਵਾਰ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰ ਰਹੇ ਹੋ ਕਿ ਪ੍ਰਵਾਸੀ ਮਜ਼ਦੂਰ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰੀਦੀ ਆ, ਪ੍ਰਵਾਸੀ ਮਜ਼ਦੂਰ ਕਹਿੰਦੇ ਨੇ ਅਸੀਂ ਤਾਂ ਕੰਮਕਾਰ ਕਰਦੇ ਆ।
ਉਹ ਭਾਜੀ ਕੰਮ ਕਾਰ ਕੀ ਕਰਨੇ ਤੁਸੀਂ ਇਹ ਦੇਖੋ, ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦਿਓ, ਸਬਜ਼ੀ ਵੇਚਣ ਵਾਲਾ ਪ੍ਰਵਾਸੀ, ਬਿਜ਼ਨਸ ਦੇ ਵਿੱਚ ਕੋਈ ਕੰਮ ਕਰਨ ਵਾਲਾ ਪ੍ਰਵਾਸੀ, ਸਕੂਟਰ ਮੋਟਰਸਾਈਕਲ ਦੇ ਰਿਪੇਅਰ ਵਾਲਾ ਮਕੈਨਿਕ ਪ੍ਰਵਾਸੀ, ਵੱਡੇ ਤੋਂ ਵੱਡਾ ਬਿਜ਼ਨਸ ਕਰਨ ਵਾਲਾ ਪ੍ਰਵਾਸੀ, ਚਾਹੇ ਉਹ ਰੋਡ 'ਤੇ ਕੋਈ ਵਹੀਕਲ ਚੱਲ ਰਿਹਾ ਜਾਂ ਆਟੋ ਚੱਲ ਰਿਹਾ, ਉਹ ਪ੍ਰਵਾਸੀ।
ਲੱਗਦਾ ਜੇ ਬਾਹਰੀ ਰਾਜ ਨੇ ਆਪਣਾ। ਹੂੰ ਹੂੰ ਹੂੰ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ, ਕਿਹੜੇ ਕੰਮ 'ਚ ਪ੍ਰਵਾਸੀ ਨਹੀਂ ਹੈਗਾ? ਅਤੇ ਆਉਣ ਵਾਲਾ ਟਾਈਮ ਦੇ ਵਿੱਚ ਸਰਪੰਚ ਕੌਣ? ਪ੍ਰਵਾਸੀ, ਜੋ ਕਿ ਇੱਕ ਮੁੰਡੀਆਂ 'ਚ ਆਪਣਾ ਰਾਮਨਗਰ ਦਾ ਜਿਹੜਾ ਸਰਪੰਚ ਆ ਪ੍ਰਵਾਸੀ।
ਹੂੰ
ਤੁਸੀਂ ਆਉਣ ਵਾਲਾ ਐਮ ਐਲ ਏ ਕੌਣ ਦੇਖੋਗੇ? ਪ੍ਰਵਾਸੀ।
ਹੂੰ
ਆਉਣ ਵਾਲਾ ਐਮ ਪੀ ਕੌਣ ਦੇਖੋਗੇ? ਪ੍ਰਵਾਸੀ।
ਹੂੰ
ਉਹ ਆਉਣ ਵਾਲਾ ਸੀ ਐਮ ਕੌਣ ਦੇਖੋਗੇ? ਭਈਆ ਪ੍ਰਵਾਸੀ।
ਹੂੰ
ਅਤੇ ਫਿਰ ਗੱਲ ਖਤਮ, ਪੰਜਾਬ ਖਤਮ। ਫਿਰ ਫਿਰ ਇਹ ਯੂਪੀ ਬਣ ਜਾਣਾ ਜੀ, ਇਹ ਇਹ ਯੂਪੀ ਬਣਨਾ, ਬਿਹਾਰ ਬਣਨਾ, ਇਹ ਗੱਲ ਖਤਮ।
ਠੀਕ ਆ। ਹੂੰ ਹੂੰ ਠੀਕ ਆ, ਠੀਕ ਆ, ਧੰਨਵਾਦ ਬਾਈ।
ਜੈ ਸ਼੍ਰੀ ਰਾਮ।
ਇਹ ਸਨ ਸਾਡੇ ਨਾਲ ਪੰਜਾਬੀ ਗਾਇਕ sand v, sand v Punjabi ਸ਼ਿਵ ਸੈਨਾ ਆਗੂ ਦੇ ਐਜ਼ ਏ ਵਰਕਰ ਵੀ ਨੇ, ਕੰਮਕਾਰ ਕਰ ਰਹੇ ਨੇ ਸ਼ਿਵ ਸੈਨਾ ਦੇ, ਪਰ ਹੁਣ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਛੇੜੀ ਹੋਈ ਹੈ, ਨਸ਼ੇ ਦੇ ਖਿਲਾਫ ਬੋਲ ਰਹੇ ਨੇ। ਲੁਧਿਆਣਾ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਸ਼ਿਵ ਸੈਨਾ ਆਗੂ sand v ਵੱਲੋਂ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।